ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਰਾਜਪੁਰਾ ਦੇ ਇਤਿਹਾਸ ਦੇ ਵਿੱਚ ਆੜਤੀਆਂ ਅਤੇ ਚੈਅਰਮੈਨ ਦੇ ਵਿੱਚ ਇਸ ਤਰ੍ਹਾਂ ਦਾ ਵਿਵਾਦ ਪਹਿਲੀ ਵਾਰ ਦੇਖਣ ਨੂੰ ਮਿਲਿਆ। ਇਸ ਵਿਵਾਦ ਨੇ ਕਈ ਤਰ੍ਹਾਂ ਦੇ ਸਵਾਲ ਤਾਂ ਖੜ੍ਹੇ ਕਰ ਦਿੱਤੇ, ਪਰ ਉਸ ਤੋਂ ਬਾਅਦ ਜੋ ਮਾਮਲਾ ਹੋਇਆ ਸਭ ਦੇ ਸਾਹਮਣੇ ਹੋਇਆ ਤੇ ਉਹ ਮਾਮਲਾ ਸੁਲਝ ਗਿਆ। ਮਾਮਲਾ ਸੁਲਝ ਗਿਆ। ਮਾਮਲਾ ਕਿਵੇਂ ਸੁਲਝਿਆ, ਕਿਵੇਂ ਹੱਲ ਹੋਇਆ, ਇਹ ਵੀ ਹਰ ਵਿਅਕਤੀ ਭਲੀ ਭਾਂਤੀ ਜਾਣਦਾ ਹੈ। ਪਰ ਇਸ ਦੇ ਨਾਲ ਹੀ ਕਈ ਤਰ੍ਹਾਂ ਦਾ ਸਵਾਲ ਪਿੱਛੇ ਛੱਡ ਗਏ ਜਾਂ ਕਈ ਤਰ੍ਹਾਂ ਦੀ ਚਰਚਾ ਸ਼ਹਿਰ ਵਿੱਚ ਚੱਲ ਰਹੀ ਹੈ ਕਿ ਆਖਰ ਕੌਣ ਜਿੱਤਿਆ, ਕੌਣ ਹਾਰਿਆ। ਕਹਿੰਦੇ ਆਮ ਆਦਮੀ ਪਾਰਟੀ ਹੀ ਜਿੱਤੀ ਤੇ ਆਮ ਆਦਮੀ ਪਾਰਟੀ ਹੀ ਹਾਰੀ, ਕਿਉਂਕਿ ਦੇਖਿਆ ਜਾਵੇ ਤਾਂ ਦੋਨਾਂ ਪਾਸੇ ਆਮ ਆਦਮੀ ਪਾਰਟੀ ਖੜੀ ਸੀ। ਇੱਕ ਪਾਸੇ ਜਿਹੜੇ ਕਹਿ ਸਕਦੇ ਹਾਂ ਚੈਅਰਮੈਨ ਦੀਪਕ ਸੂਦ ਦੇ ਨਾਲ ਕੁਝ ਹੋਰ ਨੇਤਾ ਉਹਦੀ ਸਪੋਰਟ ਤੇ ਸਨ ਤੇ ਦੂਜੇ ਪਾਸੇ ਆੜਤੀਆਂ ਦੇ ਸਮਰਥਨ ਦੇ ਵਿੱਚ ਐਮਐਲਏ ਨੀਨਾ ਮਿੱਤਲ ਜੀ ਆ ਗਏ ਸਨ। ਦੋਸਤੋ, ਇਹ ਜਿਹੜਾ ਮਾਮਲਾ ਸ਼ੁਰੂ ਹੋਇਆ, ਇਹਦੇ ਪਿੱਛੇ ਵੀ ਕਈ ਤਰ੍ਹਾਂ ਦੇ ਤਰਕ ਜਾਂ ਵਿਤਰਕ ਕੀਤੇ ਜਾ ਰਹੇ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਿਉਂਕਿ ਜੇ ਚੈਅਰਮੈਨ ਦੀਪਕ ਸੂਦ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਉਹ ਕਿਸਾਨ ਹਿੱਤਾਂ ਦੇ ਲਈ ਕੰਮ ਕਰਨ ਦੇ ਲਈ ਆਏ ਨੇ, ਤਾਂ ਕਿਸਾਨ ਹਿੱਤਾਂ ਦੇ ਕੰਮ ਕਰਦੇ ਹੋਏ ਉਹ ਹਰ ਉਹ ਕੰਮ ਕਰਨੇ ਜਿਹਦਾ ਹਰ ਕੰਮ ਕਿਸਾਨਾਂ ਹਿੱਤ ਵਿੱਚ ਦਿਖਾਈ ਦੇਵੇ। ਉਹਨਾਂ ਦਾ ਤਰਕ ਸੀ ਕਿ ਉਹਨਾਂ ਨੇ ਉਹ ਫਰਮਾਂ ਫੜੀਆਂ ਜਿਹੜੇ ਜ਼ਿਆਦਾ ਤੋਲਦੀਆਂ ਸਨ ਤੇ ਉਹਨਾਂ ਤੇ ਜੁਰਮਾਨੇ ਤੱਕ ਵੀ ਕੀਤੇ। ਪਰ ਉਸ ਤੋਂ ਬਾਅਦ ਜੋ ਐਤਵਾਰ ਨੂੰ ਵਿਵਾਦ 13 ਤਰੀਕ ਨੂੰ ਜੋ ਦੇਖਣ ਨੂੰ ਮਿਲਿਆ, ਉਹਨੇ ਸਭ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਕਈ ਸਾਲ ਹੋ ਗਏ ਮੰਡੀ ਚਲਦੀ ਨੂੰ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪ੍ਰਮੁੱਖ ਵੱਡੀ ਮੰਡੀਆਂ ਦੇ ਵਿੱਚੋਂ ਰਾਜਪੁਰਾ ਦੀ ਅਨਾਜ ਮੰਡੀ ਵੀ ਗਿਣੀ ਜਾਂਦੀ ਹੈ। ਕਈ ਸਾਲ ਹੋ ਗਏ ਇੱਥੇ ਪ੍ਰਧਾਨ ਵੀ ਬਣਦੇ ਆ ਰਹੇ ਨੇ ਤੇ ਚੈਅਰਮੈਨ ਵੀ ਬਣਦੇ ਆ ਰਹੇ ਨੇ, ਪਰ ਜੋ ਇਹ ਵਿਵਾਦ ਹੋਇਆ ਉਸਨੇ ਤਾਂ ਹੈਰਾਨ ਕਰ ਹੀ ਦਿੱਤਾ। ਨਾਲ ਹੈਰਾਨ ਕਰ ਦਿੱਤਾ ਕਿ ਆਖਰ ਜੋ ਵਿਵਾਦ ਸ਼ੁਰੂ ਹੋਇਆ ਹੈ, ਇਹਦਾ ਅੰਤ ਕੀ ਹੋਵੇਗਾ, ਇਹਦਾ ਰਿਜ਼ਲਟ ਕੀ ਨਿਕਲੇਗਾ। ਪਰ ਸੁੱਖੀ ਸਾਂਦੀ ਜਲਦੀ ਹੀ ਕਹਿ ਸਕਦੇ ਹਾਂ ਕਿ ਇਹਦਾ ਰਿਜ਼ਲਟ ਨਿਕਲ ਗਿਆ। ਦੋਸਤੋ, ਜਿਸ ਤਰ੍ਹਾਂ ਇਹ ਮਾਮਲਾ ਸਾਹਮਣੇ ਆਇਆ ਤਾਂ ਦੀਪਕ ਸੂਦ ਵੀ ਅੜੇ ਹੋਏ ਸਨ ਕਿ ਉਹਨਾਂ ਦੇ ਨਾਲ ਜੋ ਧੱਕਾ ਹੋਇਆ, ਉਹਨਾਂ ਨੇ ਜੋ ਲਾਇਸੈਂਸ ਮੁਅੱਤਲ ਕੀਤੇ ਨੇ ਉਹ ਕਾਨੂੰਨ ਦੇ ਮੁਤਾਬਿਕ ਕੀਤੇ ਨੇ, ਉਹਨਾਂ ਨੇ ਜੋ ਉਹਨਾਂ ਨੂੰ ਪਾਵਰਾਂ ਮਿਲੀਆਂ ਹੋਈਆਂ ਨੇ ਉਹਦੇ ਮੁਤਾਬਿਕ ਕੀਤੇ ਨੇ। ਤੇ ਨਾਲ ਹੀ ਦੀਪਕ ਸੂਦ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਜਾਂ ਕੁਝ ਵੱਡੇ ਨੇਤਾ ਵੀ ਆ ਗਏ ਸਨ। ਉਹਨਾਂ ਨੇ ਉਹਨਾਂ ਦੇ ਹੱਕ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੈਡਮ ਨੀਨਾ ਮਿੱਤਲ ਦੇ ਇਲਾਵਾ ਉਹਨਾਂ ਦੇ ਪਰਿਵਾਰ ਤੇ ਵੀ ਕਈ ਤਰ੍ਹਾਂ ਦੇ ਆਰੋਪ ਲਾਏ।
ਪਰ ਜਿੱਦਾਂ ਹੀ ਲਾਇਸੈਂਸ ਮੁਅੱਤਲ ਹੋਏ, ਲਾਇਸੈਂਸ ਮੁਅੱਤਲ ਹੋਣ ਤੋਂ ਬਾਅਦ ਆੜ੍ਹਤੀਆਂ ਵੱਲੋਂ ਅਗਲੇ ਦਿਨ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਐਲਾਨ ਕਰਨ ਤੋਂ ਬਾਅਦ ਉਹਨਾਂ ਵੱਲੋਂ ਉੱਥੇ ਧਰਨਾ ਲਾਇਆ ਗਿਆ ਤੇ ਨਾਲ ਇਹ ਵੀ ਕਿਹਾ ਕਿ ਜਦ ਤੱਕ ਉਹਨਾਂ ਦੇ ਲਾਇਸੈਂਸ ਮੁਅੱਤਲ ਜਿਹੜੇ ਕੀਤੇ ਗਏ ਨੇ ਬਹਾਲ ਨਹੀਂ ਹੁੰਦੇ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਧਰਨਾ ਜਾਰੀ ਸੀ। ਧਰਨੇ ਦੇ ਦੌਰਾਨ ਆੜ੍ਹਤੀਆਂ ਵੱਲੋਂ ਆਪਣੇ ਵਿਚਾਰ ਪ੍ਰਗਟ ਕੀਤੇ ਜਾ ਰਹੇ ਸਨ ਕਿ ਉਹਨਾਂ ਦੇ ਨਾਲ ਧੱਕਾ ਹੋਇਆ ਹੈ। ਪਰ ਹੈਰਾਨੀ ਉਸ ਵੇਲੇ ਹੋਈ ਕਿ ਜਦੋਂ ਉਸ ਧਰਨੇ ਦੇ ਵਿੱਚ ਆਮ ਆਦਮੀ ਪਾਰਟੀ ਰਾਜਪੁਰਾ ਦੀ ਐਮਐਲਏ ਨੀਨਾ ਮਿੱਤਲ ਜੀ ਪਹੁੰਚ ਗਏ। ਉਸ ਤੋਂ ਵੱਡੀ ਹੈਰਾਨੀ ਇਹ ਦੇਖਣ ਨੂੰ ਮਿਲੀ ਕਿ ਜਦੋਂ ਐਮਐਲਏ ਨੀਨਾ ਮਿੱਤਲ ਵੱਲੋਂ ਆਪਣੀ ਹੀ ਪਾਰਟੀ ਦੇ ਚੈਅਰਮੈਨ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਲਾਉਂਦੇ ਹੋਏ ਕਿਹਾ ਕਿ ਜੋ ਉਹਨਾਂ ਨੇ ਆੜ੍ਹਤੀਆਂ ਦੇ ਖਿਲਾਫ ਬੋਲਿਆ, ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਸੀ। ਉਹ ਇਸ ਗੱਲ ਦੀ ਨਿੰਦਾ ਕਰਦੇ ਨੇ, ਘੋਰ ਨਿੰਦਾ ਕਰਦੇ ਨੇ। ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਮੀਟਿੰਗ ਦਾ ਦੌਰ ਸ਼ੁਰੂ ਹੋਇਆ। ਕਿਹਾ ਜਾਂਦਾ ਹੈ ਕਿ ਦੀਪਕ ਸੂਦ ਨੂੰ ਮਨਾਉਣ ਦੀ ਕੋਸ਼ਿਸ਼ਾਂ ਸ਼ੁਰੂ ਹੋਈਆਂ। ਦੱਸਿਆ ਜਾਂਦਾ ਕਿ ਪਹਿਲੇ ਦੀਪਕ ਸੂਦ ਮੰਨਣ ਲਈ ਤਿਆਰ ਨਹੀਂ ਸਨ, ਉਹ ਆਪਣੇ ਫੈਸਲੇ ਤੇ ਅਟਲ ਸੀ। ਪਰ ਦੱਸਿਆ ਜਾਂਦਾ ਹੈ ਕਿ ਕਈ ਵਾਰ ਕਿਸੇ ਤਰ੍ਹਾਂ ਦੀਆਂ ਮਜਬੂਰੀਆਂ ਜਾਂ ਜ਼ਿੰਮੇਵਾਰੀ ਹੁੰਦੀਆਂ ਨੇ ਕਿ ਵਿਅਕਤੀ ਨੂੰ ਨਾ ਚਾਹ ਕੇ ਵੀ ਉਹ ਸਰੈਂਡਰ ਕਰਨਾ ਪੈਂਦਾ ਹੈ, ਉਹ ਗੱਲ ਮੰਨਣੀ ਪੈਂਦੀ ਹੈ। ਉਹੀ ਹੋਇਆ, ਦੀਪਕ ਸੂਦ ਨੇ ਜੋ ਮੀਟਿੰਗ ਦੇ ਵਿੱਚ ਫੈਸਲਾ ਹੋਇਆ, ਜੋ ਮਾਮਲਾ ਸੀ, ਉਹਨੂੰ ਸੁਲਝਾ ਦਿੱਤਾ। ਉਹਦੀ ਸਹਿਮਤੀ ਨਾਲ ਕਹਿ ਸਕਦਾ, ਦੀਪਕ ਸੂਦ ਦੀ ਸਹਿਮਤੀ ਨਾਲ ਹੀ ਮਾਮਲਾ ਸੁਲਝ ਗਿਆ ਦੋਸਤੋ। ਪਰ ਦੀਪਕ ਸੂਦ ਨੇ ਜਦੋਂ ਬਾਹਰ ਖੜ੍ਹੇ ਸਨ, ਪ੍ਰੈਸ ਕਾਨਫਰੰਸ ਵਿੱਚ ਬੋਲ ਰਹੇ ਸਨ, ਤਾਂ ਇਹ ਕਿਹਾ ਜਾ ਸਕਦਾ ਕਿ ਉਹਨਾਂ ਦੇ ਚਿਹਰੇ ਤੇ ਹਾਵ ਭਾਵ ਸੀ, ਉਹ ਕੋਈ ਚਿਹਰਾ ਦੇਖ ਕੇ ਹਰ ਵਿਅਕਤੀ ਇਹ ਬੋਲ ਰਿਹਾ ਸੀ ਕਿ ਦੀਪਕ ਸੂਦ ਦਾ ਚਿਹਰਾ ਦੱਸ ਰਿਹਾ ਹੈ ਕਿ ਸ਼ਾਇਦ ਉਹ ਨਾ ਚਾਹ ਕੇ ਵੀ ਉਹਨਾਂ ਨੂੰ ਇਹ ਗੱਲ ਮੰਨਣੀ ਪਈ। ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਸ਼ਹਿਰ ਦੇ ਲੋਕਾਂ ਦੇ ਨਾਲ ਨਾਲ ਵਿਰੋਧੀ ਪਾਰਟੀਆਂ ਦੀ ਵੀ ਨਜ਼ਰਾਂ ਇਸ ਗੱਲ ਤੇ ਟਿਕੀ ਹੋਈਆਂ ਸਨ ਕਿ ਆਖਰ ਜਿਹੜਾ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਆਪਸ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਵਾਰ ਸ਼ੁਰੂ ਹੋਈ ਹੈ, ਉਹ ਕਦੋਂ ਖਤਮ ਹੋਏਗੀ, ਉਹਦਾ ਰਿਜ਼ਲਟ ਕੀ ਨਿਕਲੇਗਾ। ਪਰ ਰਿਜ਼ਲਟ ਤਾਂ ਨਿਕਲ ਗਿਆ, ਮਾਮਲਾ ਕੱਲ੍ਹ ਸ਼ਾਂਤ ਹੋ ਗਿਆ, ਮਾਮਲਾ ਸਮਾਪਤ ਹੋ ਗਿਆ। ਇਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੀਜ਼ਨ ਚੱਲ ਰਿਹਾ ਹੈ। ਸੀਜ਼ਨ ਦੇ ਦੌਰਾਨ ਜੇ ਇਹ ਲੰਬਾ ਖਿੱਚਿਆ ਜਾਂਦਾ ਤਾਂ ਕਿਸਾਨਾਂ ਨੂੰ ਕਈ ਤਰ੍ਹਾਂ ਦਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਅੱਗੇ ਵੱਡੀ ਗੱਲ ਹੈ ਕਿ ਸੀਜ਼ਨ ਦੇ ਦੌਰਾਨ ਇਹ ਮਾਮਲਾ ਸਮੇਂ ਰਹਿੰਦੇ ਸੁਲਝ ਗਿਆ। ਪਰ ਜੋ ਸ਼ਹਿਰ ਦੇ ਵਿੱਚ ਚਰਚਾ ਹੈ, ਉਹ ਹੈ ਕਿ ਆਮ ਆਦਮੀ ਪਾਰਟੀ ਹੀ ਜਿੱਤੀ ਤੇ ਆਮ ਆਦਮੀ ਪਾਰਟੀ ਹੀ ਹਾਰੀ ਹੋਈ ਦਿਖਾਈ ਦੇ ਰਹੀ ਹੈ ਇਸ ਮਾਮਲੇ ਦੇ ਵਿੱਚ। ਬਾਕੀ ਜੋ ਵੀ ਹੋਇਆ, ਉਹ ਦਰਸ਼ਕਾਂ ਛੱਡ ਦਿੰਦੇ ਹਾਂ ਕਿ ਦਰਸ਼ਕ ਇਸ ਮੈਟਰ ਨੂੰ ਕਿਸ ਤਰ੍ਹਾਂ ਲੈਂਦੇ ਨੇ, ਉਹ ਇਸ ਮਾਮਲੇ ਨੂੰ ਕੀ ਸੋਚਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।